ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਸੀ ਮੌੜ ਬੱਕਰਾ ਮੰਡੀ ਤੇ, ਜੋ ਕਿ ਸਰਕਾਰੀ ਮੰਡੀ ਲੱਗਦੀ ਹੈ, ਤੇ ਬਾਈ ਜੀ ਲੈ ਕੇ ਆਏ ਸੀ ਖੁਰਨੀਆਂ, ਤੇ ਆਪਾਂ ਕਰਦੇ ਹਾਂ ਬਾਈ ਸਤਿ ਸ਼੍ਰੀ ਅਕਾਲ ਬਾਈ ਜੀ।
ਇੱਕ ਮਿੰਟ ਵੀਰੇ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਂ ਜੀ ਆਪਣਾ?
ਹਾਕਮ ਜੀ।
ਹਾਕਮ ਜੀ।
ਹਾਕਮ ਖੁਰਲੀਆਂ ਵਾਲਾ।
ਹਾਕਮ ਖੁਰਨੀਆਂ ਵਾਲਾ ਜੀ।
ਹਾਂ।
ਕਿੰਨਾ ਖੁਰਨੀਆਂ ਲੈ ਕੇ ਆਏ ਹੋ ਜੀ ਅੱਜ?
ਖੁਰਲੀਆਂ ਲੈ ਜੀ ਵੀਰੇ, 18 ਕੁ ਖੁਰਲੀਆਂ ਲੈ ਜੀ ਅੱਜ।
ਠੀਕ ਹੈ ਜੀ, ਵਿਕੀਆਂ ਜੀ ਕੁਛ ਆਪਣੀਆਂ?
ਹਾਂ, ਵਿਕੀਆਂ ਥੋੜੀਆਂ ਜਿਹੀਆਂ।
ਠੀਕ ਹੈ ਜੀ, ਤੇ ਖੁਰਨੀਆਂ ਦਿਖਾ ਦਿਓ ਸਾਨੂੰ ਤੇ ਰੇਟ ਦੱਸ ਚਲੋ ਜੀ ਨਾਲ। ਇਹ ਛੋਟੀ ਖੁਰਨੀ ਦਾ ਕੀ ਰੇਟ ਹੈ ਜੀ?
ਇਹ ਛੋਟੀ ਖੁਰਲੀ ਵੀਰੇ 1500 ਰੁਪਏ ਦੀ ਆ।
1500 ਦੀ ਜੀ। ਠੀਕ ਹੈ ਜੀ, ਇਹ ਕਿਹੜੀ ਚਾਦਰ ਵਰਤਦੀ ਜੀ ਆਪਾਂ ਇਹਨਾਂ ਤੇ?
ਇਹ ਜਿਪਸੀ ਚਾਦਰ ਹੀ ਟਾਟਾ ਦੀ ਲੱਗੀ ਆ।
ਟਾਟਾ ਦੀ ਚਾਦਰ ਲੱਗੀ ਹੋਈ ਹੈ ਜੀ।
ਹਾਂ।
ਵਧੀਆ ਚਾਦਰ ਲਾ ਕੇ।
ਪੂਰੀ ਵਧੀਆ ਗਾਰੰਟੀ ਵਾਲੀ ਆ, ਜਿਵੇਂ ਮਰਜ਼ੀ ਲੱਤ ਬਾਂਹ ਟੁੱਟ ਕੇ ਦਿਖਾਵੇ।
ਠੀਕ ਹੈ ਜੀ।
ਖੁਰਲੀ।
ਤੇ ਇਹ ਵੱਡੀ ਖੁਰਨੀ ਕਿਆ ਫੁੱਟੀ ਜੀ ਆਪਣੀ?
ਖੁਰਲੀ ਵੀਰੇ 10 ਫੁੱਟੀ ਉਹ ਪਈ ਆ।
ਉਹ ਪਰਲੀ ਸਾਈਡ ਤੇ ਜੀ।
ਹਾਂ, ਆਹ 8 ਫੁੱਟੀਆਂ ਪਈਆਂ।
ਇਹ 8 ਹੈ ਜੀ।
ਹਾਂ, ਆਹ 6 ਪਈਆਂ।
ਠੀਕ ਹੈ ਜੀ।
ਉਹ ਪਰੇ 4 ਪਈ ਆ।
8 ਫੁੱਟੀ ਦਾ ਕੀ ਰੇਟ ਹੈ ਜੀ?
8 ਫੁੱਟੀ 4000 ਰੁਪਏ ਦੀ ਆ ਬਈ।
4000 ਜੀ। ਇਹਦੇ ਚਾਦਰ ਕਿਹੜੀ ਲੱਗੀ ਹੋਈ ਹੈ?
ਇਹਦੇ ਇਹੀ ਜਿਹਾ ਚਾਦਰ ਲੱਗੀ, ਚਾਦਰ ਇੱਕ ਹੀ ਆ ਸਾਰਿਆਂ ਨੂੰ।
ਚਾਦਰ ਸਾਰੀ ਇੱਕ ਹੀ ਹੈ ਜੀ।
ਹਾਂ, ਮਾਲ ਇੱਕ ਹੀ ਆ ਸਾਰਿਆਂ ਨੂੰ।
ਠੀਕ ਹੈ ਜੀ, ਤੇ ਇਹ ਗਾਰੰਟੀ ਵਾਲੀਆਂ ਜੀ ਆਪਣਾ?
ਫੁੱਲ ਗਾਰੰਟੀ ਆ ਵੀਰੇ।
ਠੀਕ ਹੈ ਜੀ।
ਆਨਲਾਈਨ ਆਪਾਂ ਭੇਜ ਦਿੰਦੇ ਆ, ਕਿੱਥੇ ਮਰਜ਼ੀ ਮੰਗਵਾ ਲਏ ਬੰਦਾ।
ਅੱਛਾ, ਮੋਬਾਈਲ ਨੰਬਰ ਵੀ ਬੋਲ ਦਿਓ ਬਾਈ ਜੀ ਆਪਣਾ ਇੱਕ ਵਾਰ।
9888225486।
ਇੱਕ ਵਾਰੀ ਹੋਰ ਬੋਲ ਦਿਓ ਜੀ।
9888225486।
ਆਪਣਾ ਐਡਰੈਸ ਜੀ?
ਮੁੱਲਾਪੁਰ ਦਾਖਾ।
ਮੁੱਲਾਪੁਰ ਦਾਖਾ ਜੀ।
ਰੁੜਕਾ ਪਿੰਡ।
ਠੀਕ ਹੈ ਜੀ। ਬਾਈ ਜੀ, ਕਿਸੇ ਨੇ ਵੀ ਬਾਈ ਤੋਂ ਖੁਰਨੀ ਮੰਗਵਾਉਣੀ ਹੋਵੇ, ਬਾਈ ਕਹਿੰਦਾ ਆਪਾਂ ਆਨਲਾਈਨ ਹੀ ਭੇਜਦੇ ਆ, ਤੇ ਬਾਈ ਦਾ ਨੰਬਰ ਨਾਲ ਨਾਲ ਸਕਰੀਨ ਤੇ ਚੱਲੂਗਾ। ਕਿਸੇ ਵੀ ਵੀਰ ਨੂੰ ਖੁਰਨੀ ਦੀ ਜ਼ਰੂਰਤ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਪੂਰੀਆਂ ਵਧੀਆ ਖੁਰਲੀਆਂ ਗਾਰੰਟੀ ਵਾਲੀਆਂ।
ਠੀਕ ਹੈ ਜੀ, ਤੇ ਜਿਹੜਾ ਆਪਾਂ ਉਧਰੋਂ ਭੇਜਾਂਗੇ ਜੀ ਮਾਲ ਆਨਲਾਈਨ, ਉਹਦਾ ਖਰਚਾ ਜੀ?
ਉਹਦਾ ਕਿਰਾਇਆ ਹੁੰਦਾ ਵੀਰੇ, ਅਗਲਾ ਆਪੇ ਦੇ ਦਿੰਦਾ ਕਿਰਾਇਆ ਬੱਸ ਦਾ, ਕੰਡਕਟਰ ਦਾ ਨੰਬਰ, ਬੱਸ ਦੀ ਫੋਟੋ ਅਗਲੇ ਨੂੰ ਭੇਜ ਦਿੰਦੇ, ਅਗਲਾ ਆਨਲਾਈਨ ਪੈਸੇ ਪਾ ਦਿੰਦਾ।
ਠੀਕ ਹੈ ਜੀ। ਠੀਕ ਆ, ਉੱਥੋਂ ਤੁਸੀਂ ਬੱਸ ਤੇ ਭੇਜ ਦੋਗੇ ਜਿੱਥੇ ਐਡਰੈਸ ਆ?
ਉੱਥੇ ਭੇਜਾ ਦੇਣੀ ਆਪਾਂ।
ਠੀਕ ਹੈ ਜੀ, ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ।
ਓਕੇ, ਧੰਨਵਾਦ ਬਾਈ।
ਓਕੇ।